ਗੋਲੀਆਂ ਤੋੜ ਹੁੰਦੀਆਂ ਦੇਖ ਲਓ, ਟੁੱਟੀਆਂ ਨਹੀਂ, ਇਹ ਨੀ ਟੁੱਟਦੀਆਂ। ਮੇਰੇ ਤਾਂ ਹੱਥ ਦੁਖਣ ਲੱਗ ਪਏ ਆ। ਨਹੀਂ ਮੈਂ ਵਿਚਾਰੇ ਨੇ ਸਾਰਾ ਜ਼ੋਰ ਲਾਤਾ।
ਭਾਵੇਂ ਕਿੰਨੀਆਂ ਤੋੜੀਆਂ।
ਸ਼ੂਗਰ ਦੀਆਂ ਗੋਲੀਆਂ ਤੇ ਅੱਜ ਆਪਾਂ ਸ਼ੂਗਰ ਦਾ ਇਲਾਜ ਹੀ ਕਰ ਦੇਣਾ ਪੱਕਾ, ਦੇਖੇ ਜਾਇਓ। ਜਾਣੇ ਆ ਹੁਣ ਆਪਾਂ।
ਕੌਣ ਕੌਣ?
ਮੈਂ ਤਾਂ ਸੁਰਜੀਤ ਦੀ।
ਹੱਥ ਨਹੀਂ ਚਿਪਕ ਜਾਂਦੀ ਆ।
ਜੁੱਤੇ।
ਨਹੀਂ ਲੱਗਦੀ ਵੇਦਾਂ ਥੋੜੀ ਟੁੱਟਣੀ।
ਹੈ ਨਹੀਂ ਟੁੱਟਦੀ ਇਹ ਗੋਲੀ, ਪਤਾ ਨਹੀਂ ਕਿੱਦਾਂ ਦੀਆਂ ਗੋਲੀਆਂ ਆ। ਜੇ ਟੁੱਟਦੀਆਂ ਨਹੀਂ ਤਾਂ ਢਿੱਡ 'ਚ ਕਿੱਦਾਂ ਜਾ ਕੇ ਖੁਰਦੀਆਂ ਹੋਊਗੀਆਂ ਇਹ।
ਦੂਏ ਦਿਨ ਸ਼ੂਗਰ ਫਿਰ ਸਹੀ ਰਹਿੰਦੀ।
ਓਹੋ,
ਇਹ ਤੋੜ ਜਾਂਦਾ ਲੈ।
ਨਿਮਰ ਤੋੜੀ ਚੱਲ ਹੁਣ।
ਲੈ
ਕਿੰਨਾ ਔਖਾ ਕੰਮ ਆ
ਚਾਰ ਰਹਿ ਗਏ।
ਇਹ। ਇਹ ਉਹ ਦੇ ਟੁੱਟ ਗਈ।
ਆ ਵੀ ਲੈ ਲਾ।
ਨਿਮਰ ਹੱਥ ਦਿਖਾਈ, ਆਹ ਵਿੱਚ ਖੁੱਭ ਗਈ ਹੈ ਨਾ। ਹਾਏ,
ਲੈ।
ਇੰਨਾ ਔਖਾ ਕੰਮ। ਥੱਲੇ ਰੱਖ ਕੇ ਤੋੜਨੀਆਂ ਹੈਗੀਆਂ।
ਉਹ ਚਿਪਕ ਗਈ।
ਥੱਕ ਗਿਆ ਨਿਮਰ, ਹੈ ਨਾ?
ਲੈ। ਪੁੱਠੀ ਤੋੜ ਕੇ ਦੇਖਾਂ।
ਚਲੋ,
ਉਹ ਆ ਟੁੱਟ ਜਾਂਦੀ ਏਦਾਂ।
ਪਤਾ ਨਹੀਂ ਵਿੱਚੋਂ ਕੋਈ ਕੋਈ ਟੁੱਟ ਜਾਂਦੀ ਛੇਤੀ, ਕੋਈ ਟੁੱਟਦੀ ਨਹੀਂ, ਉਹ ਇਦਾਂ ਹੁੰਦੀ ਆ।
ਆਰਾਮ ਨਾਲ ਟੁੱਟਦੀ ਆ ਵਾਲੀ।
ਹਾਂ, ਕੋਈ ਗੋਲੀ ਇਦਾਂ ਹੁੰਦੀ ਆ।
ਹੋ ਜਾਊਗਾ।
ਧੂੰਆਂ ਹੀ ਧੂੰਆਂ ਕੀਤਾ ਆ ਅੱਜ।
ਬਲੈਕ ਕਲਰ ਵੀ ਆ ਗਏ ਕਿੰਨੇ।
ਸੌਸ ਵੀ ਕੱਢੋ ਯਾਰ।
ਮੈਂ ਸੌਸ ਕੱਢ ਕੇ।
ਮੁੰਡਾ ਗੋਰਾ ਹੀ ਬੜਾ ਆਉਂਦਾ ਓਏ। ਬੜੀ ਧੌਣ ਧੂਣ ਸਾਫ਼ ਆਉਂਦੀ, ਕੀ ਚੱਕਰ ਹੈ? ਅੰਦਰ ਰਹਿੰਦਾ ਹੁਣ।
ਸੈਂਟਰ ਲਾਇਆ।
ਆਏ ਰਸੋਈ 'ਚ ਧੂੰਆਂ।
ਦੂਜੀ ਕੱਢ ਲਾ ਵਿਚਾਰੀ।
ਕੀ ਬਣਾਉਂਦੇ ਪਏ ਆ ਕੀ?
ਇਹ ਖਾ ਕੇ ਦੇਖ ਲਓ ਕੀ ਬਣ ਗਿਆ। ਮੈਂ ਆਪ ਹੀ ਆਪਣੇ ਤੋਂ ਬਣਾ ਚੁੱਕੇ ਦੋ ਤਿੰਨ।
ਇਹ ਆਪਣੀ ਡਿਸ਼ ਬਣਾਈ ਆ, ਹੈ ਨਾ ਸਿੰਮੀ ਨੇ ਅੱਜ।
ਕਿਹੜੀ ਆ?
ਦੁਪਹਿਰ ਦੀ ਲੰਗੀ ਹਵਾ।
ਬਜਾਏ ਦੁਪਹਿਰ ਦੀ ਲੱਗੀ ਆ।
ਉਹ ਕੱਟ ਨਾ ਖਾਈ ਕੋਈ ਵੀ।
ਉਹਨਾਂ ਹੈਲਪ ਹੁਲਪ ਕਰਾ ਦੋ। ਇਹਦੇ ਖਾਣ ਨੂੰ ਹੁਣ ਬਹੁਤ ਜਾਣੇ ਇਕੱਠੇ ਹੋ ਜਾਣੇ ਆ ਭਰਾਵਾ, ਖਾ ਕੇ ਮੁਕਾਉਣ ਦੀ ਗੱਲ ਕਰੋ।
ਉਹ ਸੋਚ ਸੋਚ ਕੇ ਹੀ ਖਰ ਕੁਛ ਪਾਇਆ ਵਿੱਚ।
ਪਾਉਣਾ ਤੂੰ ਇੱਥੇ ਕੀ ਪਾਉਣਾ ਇਹਦੇ ਵਿੱਚ?
ਆਹਾ,
ਸਾਨੂੰ ਪਤਾ ਵੀ ਨਹੀਂ ਕੀ ਪਾਈਦਾ ਹੁੰਦਾ।
ਬਸ ਕਰ। ਤੇ ਬੜਾ
ਲੈ ਤਾਂ ਚਲੋ ਚੱਕੋ, ਖਾਓ, ਮੈਨੂੰ ਵੀ ਦਿਖਾਓ ਕੀ ਆ।
ਆ ਕੋਟ ਜੇ ਚੱਕ ਲਾ ਆਪਣਾ। ਨਾਲਾ ਜਾ ਕੇ ਜਾ ਭੱਜ।
ਉਧਰ ਹਲੇ ਬਾਪੂ ਸ਼੍ਰੀ ਹੈ, ਬਾਪੂ ਸ਼੍ਰੀ ਦੀ ਬਾਰੀ ਆ।
ਲੜ ਪਾਣਾ ਤਾਂ ਮੈਂ ਨਾ
ਤੇਰੇ ਬੰਦ ਆ।
ਪਾਣੀ ਦਾ ਮਰਨਾ ਹੀ ਆ ਭੈਣ ਦੇ।
ਡਾਕਟਰ ਨੇ ਬੰਦ ਕੀਤੇ ਹੋ, ਡਾਕਟਰ ਕਹਿੰਦਾ ਤੇਰਾ ਖੂਨ ਬਹੁਤ ਸੰਘਣਾ ਹੁੰਦਾ।
ਠੀਕ ਹੋ ਗਿਆ ਹੁਣ। ਭੈਣ
ਹੁਣ ਠੀਕ ਹੋ ਗਿਆ, ਖਾਣ ਵੇਲੇ ਹੀ ਠੀਕ ਹੋ ਜਾਈਦਾ ਹੁੰਦਾ ਹਨਾ।
ਆ ਜਾਂਦੇ ਨਾ।
ਦੇਖਾਂ ਤਾਂ ਇਹ ਸੀ ਵੀ ਬਣਾਉਂਦੀ ਕੀ ਆ। ਹੈ ਰੋਲ, ਪੋਟੈਟੋ ਰੋਲਸ ਹਨਾ। ਰਸੋਈ 'ਚ ਅੱਜ ਚੰਗਾ ਖਲਾਰਾ ਪਾਇਆ, ਧੂਆਂ ਧੂਆਂ ਕੀਤਾ ਆ। ਮੂੰਹ ਲੋਈ ਜਾਂਦੇ ਆ, ਖਾ ਲੋ।
ਇਹਨੇ ਘਰੇ ਚੋਰੀ ਕਰਾਉਣੀ ਕਿਸੇ ਵੇਲੇ।
ਮੰਮੀ ਦਾ ਸੁੱਤੀ ਸੁੱਤੀ ਦੇ ਸਾਰਾ ਕੰਮ ਨਿਬੇੜ
ਆਹ ਨਹੀਂ
ਸੁੱਤੇ ਸੁੱਤੇ ਦੇ ਖਲਾਰਾ
ਕੇ ਕਰਨੇ ਵਾਲਾ ਹੀ ਪਿਆ।
ਯਾਰ ਖਰੇ, ਆਹ ਨਹੀਂ ਖਰੇ,
ਜਦੋਂ ਜ਼ਿਆਦਾ ਰੜਿਓ, ਜਦੋਂ ਜ਼ਿਆਦਾ ਜ਼ਿਆਦਾ ਮੈਂ ਵੀ ਰਾੜਾ
ਕੋਈ ਨਾ।
ਆਹ ਠੀਕ ਆ।
ਰਾੜਾ ਕਰੀ ਜਾਂਦੀ।
ਆਹਾਂ, ਮੰਮੀ ਨੇ ਕਿਹਾ ਸੀ ਕਿ ਇਦਾਂ ਦੇ ਨਾ ਕੱਟ, ਇਦਾਂ ਦੇ ਕੱਟ।
ਚੱਲ ਥੋੜੇ ਜ਼ਿਆਦਾ ਫੇਰ ਫਰਾਈ ਕਰ ਲਾ ਨਾ, ਮੈਂ ਤਾਂ ਕਿਹਾ ਜ਼ਿਆਦਾ ਰੜਿਓ ਆਹ ਵਿਚਾਰੇ।
ਖਾ ਕੇ ਦੇਖ। ਆ ਹੋਰ ਚੱਕ ਲਾ ਲਗਾ ਨਿੰਬੂ ਆ।
ਹੂੰ, ਗਰਮੀ।
ਦੇਖਦੀ ਆ ਖਾ ਕੇ। ਇੱਕ ਉਹ ਭੈਣ ਜੀ ਤੁਰੇ ਆਉਂਦੇ ਆ, ਉਹ ਭਾਈ ਇੱਕਦਮ ਮੁੜ ਮੁੜ ਦੇਖੀ ਜਾਂਦਾ। ਹਾਏ, ਆ ਇਦਾਂ ਦੇ ਬੰਦੇ ਆ, ਗੇਟ ਹੀ ਨਹੀਂ ਖੋਲਦੇ। ਦੱਸੋ, ਬੰਦਾ ਭਾਵੇਂ ਬਾਹਰ ਧੁੱਪ 'ਚ ਸੜ ਜੇ, ਤੁਸੀਂ ਗੇਟ ਨਾ ਖੋਲਿਓ। ਗਰਮੀ ਬਹੁਤ ਹੋਈ ਓ ਆ, ਪੁੱਛੋ ਹੀ ਨਾ। ਮੈਂ ਕਿਹਾ ਗਰਮੀ ਦਾ ਤਾਂ।
ਕੀ ਹੈਗੀ ਸਕੂਟਰੀ ਹੈਗੀ?
ਸਕੂਟਰੀ ਤਾਂ ਹੈਗੀ, ਦਾਤ ਲੈ ਲਿਆ ਤੁਸੀਂ?
ਹੂੰ।
ਕੁਛ ਕਰਦ ਕੁਰਦ ਲੈ ਲੈਣੀ ਜਾਂ ਟਾਈਮ ਚੱਕਣਾ, ਅੱਜ ਵੱਢਣ ਜਾਣਾ ਜੇ ਇਹਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੰਮੀ ਤੇਰੇ ਹੋ ਗਏ ਤਿਆਰ?
ਤਿਆਰ ਹੋ ਗਏ ਫਿਰ ਇੱਧਰ।
ਹੂੰ। ਲਓ ਵੀ ਆ ਨਿੱਕੇ ਜਿਹੇ ਅੰਬ ਨੂੰ ਅੰਬ ਦੇਖੋ ਕਿੰਨੇ ਲੱਗੇ ਹੋ ਹਨਾ। ਬੂਟਾ ਹਲੇ ਛੋਟਾ ਜਿਹਾ ਹੀ ਆ। ਸਾਡੇ ਤਾਂ ਸਾਰੇ ਹੀ ਝੜ ਗਏ ਆ, ਬੂਰ ਜਿੰਨਾ ਲੱਗਾ ਹੈਗਾ। ਲਓ ਤਾਂ
ਭਿੰਡੀਆਂ ਵੀ ਲੱਗੀਆਂ ਆ ਇੱਧਰ।
ਲੈ ਆ ਭਿੰਡੀਆਂ ਵੀ ਲੱਗੀਆਂ ਛੋਟ ਛੋਟੀਆਂ, ਉਹ ਦੇਖ ਲਓ।
ਕੱਲ ਬਣਾ ਕੇ ਹਟਿਆ ਹਲੇ।
ਹਾਂ, ਕੱਲੇ ਕੱਲੇ ਹੀ ਬਣਾ ਕੇ ਖਾ ਲੈਂਦੇ ਆ।
ਤੁਸੀਂ ਕਿਹੜਾ ਕਿਸੇ ਨੂੰ ਦੇਣੀਆਂ ਹਨਾ। ਮਿਰਚਾਂ ਵੀ ਲੱਗੀਆਂ ਆ।
ਮਿਰਚਾਂ ਵੀ ਛੋਟਾ ਇੱਕੋ ਹੀ ਬੂਟਾ ਆ ਦੀ ਮਿਰਚਾਂ ਦਾ ਛੋਟਾ ਜਿਹਾ, ਉਹ ਦੇਖੋ ਉਹਨੂੰ ਕਿੰਨੀਆਂ ਲੱਗੀਆਂ ਵਿੱਚ।
ਹੂੰ, ਬੈਂਗਣ ਵੀ ਲੱਗੇ ਹੋ ਆ।
ਆਹੋ ਦੇਖ ਲਓ, ਹਲਦੀ ਵੀ ਆ, ਮੈਨੂੰ ਲੱਗਦਾ ਘਰੇ ਨਾ ਲਾਈਓ ਹੈਨਾ।
ਆਹੋ, ਆਹ ਤਾਂ ਸਰੋਂ ਦੇ ਵੀ ਝਾੜ ਦੇ ਕਿੰਨੇ ਸੋਹਣੇ।
ਆਹੋ ਦੇਖ ਲਓ। ਉਹ ਕਾਹਦਾ ਬੂਟਾ ਆ? ਉਹ ਲੀਚੀਆਂ ਦਾ, ਲਗਾਠਾਂ ਦਾ ਹਨਾ।
ਲਗਾਠਾਂ ਦਾ।
ਅਮਰੂਦ ਵੀ ਲੱਗੇ ਹੋ ਆ।
ਅੰਬ ਦੇਖ, ਅੰਬ ਦੇਖ, ਇਹ ਕਲਮੀ ਅੰਬ ਆ।
ਆਹ ਅੰਬ ਦੇਖੋ ਕਿੰਨੇ ਸੋਹਣੇ ਲੱਗੇ ਹੋ।
ਕੱਚਾ ਮੈਂ ਪੱਕਾ।
ਕੱਚੇ ਹੋਣੇ ਦੀ ਹੱਲੇ।
ਪੱਕਾ ਹੁੰਦਾ ਸੀ, ਤੋੜ ਕੇ ਲੈ ਜਾਣਾ ਸੀ।
ਆਹੋ
ਉਹ ਕਿਦੋਂ ਤਾਂ ਫੋਨ ਵੱਜਦਾ।
ਆ ਜਾਓ, ਮੈਂ ਤਾਂ ਬਾਹਰ ਸੜ ਗਈ ਧੁੱਪ 'ਚ ਖੜੀ ਖੜੀ।
ਇਹ ਲੈ, ਟੋਰੇ ਬੜੀ ਕੱਢੀ ਆ।
ਆਹਾ
ਬਹੁਤ ਟੋਰ ਕੱਢੀ ਆ। ਇੱਕੋ ਹੀ ਸਕੂਟਰੀ ਆ।
ਇੱਕੋ ਹੀ ਆ, ਦੇਖ ਲਓ ਜਿੰਨੇ ਚਲਾਉਣੀ ਇੱਕ ਤੇ ਹੀ ਚੱਲ ਚੱਲਦੇ ਆ।
ਮੈਂ ਚਲਾਉਂਦੀ, ਜਿੱਥੇ ਮਰਜ਼ੀ ਬਹਿ ਜਿਓ। ਹਾਏ, ਕਿੱਥੇ ਵਿਆਹ ਹੋਣਾ ਆ ਦੋਨਾਂ ਜਾਣਿਆਂ ਦਾ ਹੈ।
ਦਾ ਦੂਤ ਦਾ ਦੂਤ ਲੈ ਲਓ। ਮੈਂ ਕਿਹਾ ਅੱਜ ਟਾਈਮ ਵੀ ਚੱਕਣਾ ਆ, ਦਾ ਦੂਤ ਲੈ ਲਓ।
ਅੱਛਾ।
ਗਈਆਂ ਨੇਰੀ ਨਾਮ ਦੀਆਂ।
ਸਾਡੇ ਤਾਂ ਜੀ ਸਾਰੇ ਬੂਰ ਝੜ ਗਏ ਨੇਰੀ ਦੇ ਨਾਲ, ਤੁਹਾਡੇ ਦੇਖ ਲਓ ਹਲੇ ਪੱਧਰੇ ਆ।
ਇਹ ਨਰਸਰੀ ਚ ਦੀਦੀ ਬੂਟਾ ਲਿਆ ਕੇ ਲਿਆਂਦਾ? ਨਰਸਰੀ ਚ ਲਿਆਂਦਾ ਸੀਗਾ। ਇਹ ਸਾਲ ਦਾ, ਸਾਲ ਕੁ ਦਾ, ਡੇਢ ਕੁ ਸਾਲ ਦਾ ਹੈਗਾ। ਇਹ ਤਾਂ ਉਹ ਅਮਰੂਦ ਇਕੱਠੇ ਲਿਆਂਦੇ ਸੀ।
ਸਾਡੇ ਵੀ ਮੈਨੂੰ ਲੱਗਦਾ ਇੰਨਾ ਕੁ। ਆਹ ਵਾਲਾ ਅਮਰੂਦ ਆਹੋ, ਇਹਨੂੰ ਵੀ ਲੱਗੇ ਹੋਆ ਛੋਟੇ ਛੋਟੇ।
ਹੂੰ। ਇਹ ਕਿਹੜੀ ਨਰਸਰੀ ਚ ਲਿਆਂਦਾ ਸੀ? ਆਹ ਜਿਹੜੀ ਉਰੇ ਵਾਲੀ ਕਿਹੜੀ ਰਿਸ਼ੀ ਨਰਸਰੀ ਆ?
ਰਿਸ਼ੀ ਨਰਸਰੀ।
ਹਾਂ, ਉੱਥੋਂ।
ਅੱਛਾ, ਆਹ ਛੋਟੇ ਜਿਹੇ ਨੂੰ ਬੈਂਗਣ ਵੀ ਦੇਖੋ, ਸੌ ਸੌ ਦਾ ਤਾਂ ਠੀਕ ਆ ਦੀ।
ਹਾਂ। ਕਿੰਨੇ ਚ? ਇਹ ਸੌ ਸੌ ਦੇ। ਹੋਰ ਸੌ ਦਾ ਆਹ, ਸੌ ਦਾ ਹੀ ਉਹ।
ਹਾਂ।
ਉਹ ਉਹ ਹੁਣ ਸੰਤਰਾ ਜਿਹੜਾ ਉਹ ਵੀ ਉੱਥੋਂ ਲਿਆਂਦਾ।
ਹੂੰ।
ਸੰਤਰਾ ਉੱਥੋਂ ਲਿਆਂਦਾ ਜਿਹੜੀ ਉਹ ਆਦਮ ਆਲੂ ਦਾ ਜਿੱਥੇ ਸਰਵਾਈਕਲ ਦਾ ਕਰਦੇ ਆ।
ਅੱਛਾ।
ਜਿਹੜਾ ਲਗਾਠ ਹੈ ਇਹ ਵੀ ਉੱਥੋਂ ਲਿਆਂਦਾ। ਆਹ ਬੂਟਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs zero seven ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਆਜੋ, ਮੈਂ ਕਿਹਾ ਅੱਜ ਤੁਹਾਡਾ ਆਪਾਂ ਇੱਕ ਫਾਇਦਾ ਕਰ ਦਈਏ, ਹਨਾ ਦੀ? ਸਹੀ ਨਹੀਂ ਤੇ ਉਹ ਆਪਾਂ ਤੁਹਾਨੂੰ ਉੱਥੇ ਜਾ ਕੇ ਪਹੁੰਚ ਕੇ ਦੱਸਾਂਗੇ ਅੱਜ ਆਪਾਂ ਕਿਹਦਾ ਟਾਈਮ ਚੱਕਣਾ ਆ।
ਹੂੰ।
ਤੇ ਦੀ ਤਾਂ ਉਹ ਲੈ ਲਓ ਕੋਈ ਦਾਤ ਦੂਤ ਕੋਈ ਕਰ ਦੋ ਦੀ, ਉਹ ਕੁਛ ਲੈ ਲਓ।
ਤੁਸੀਂ ਲੈ ਕੇ ਆਏ?
ਮੈਨੂੰ ਚੇਤਾ ਭੁੱਲ ਗਿਆ ਕਾਹਲੀ ਕਾਹਲੀ ਚ।
ਜਿਹੜਾ ਦਾਤ ਲਿਆ
ਲਿਆਓ ਦਾਤ, ਉੱਥੇ ਜਾ ਕੇ ਭਾਵੇਂ ਸਾਨੂੰ ਗਾਲਾਂ ਹੀ ਪੈਣ, ਹਨਾ?
ਉਹ ਇੱਥੇ ਹੁੰਦੇ ਛਿੱਲੜ ਜਿਹੇ ਉੱਥੇ। ਹੋਰ ਨਾ ਉੱਥੇ ਮੈਨੂੰ ਹੀ ਵੱਢ ਕੇ ਦੱਬਿਆ ਆਇਓ।
ਆਹੋ, ਚਲੋ ਆ ਜਾਓ ਫਿਰ ਚੱਲੀਏ ਤੁਹਾਨੂੰ ਲੈ ਕੇ। ਤਾਂ ਅੱਜ ਆਪਾਂ ਇੱਕ ਤੁਹਾਡੇ ਨਾਲ ਬਹੁਤ ਵਧੀਆ ਜਾਣਕਾਰੀ ਜਿਹੜੀ ਸ਼ੇਅਰ ਕਰਦੇ ਆ, ਤੇ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ, ਠੀਕ ਆ ਜੀ? ਤੇ ਆ ਜਾਓ ਫਿਰ।
ਲੈ ਲਾ।
ਉਹ ਲੈ ਦਾਤ ਦੇਖੋ ਕਿੱਡਾ, ਇੱਥੇ ਮੋਹਰੇ ਰੱਖ ਲੋ।
ਮੋਰੇ ਰੱਖ ਲੈ ਮੋਰੇ। ਮੈਂ ਕਹਾ ਤਾਂ ਨਹੀਂ ਬਣਨਾ।
ਆਹੋ, ਅੱਜ ਆਪਾਂ ਟਾਈਮ ਚੱਕਣਾ, ਬੰਦਾ ਵੱਢਣ ਜਾਣਾ।
ਪੈਰਾਂ 'ਚ ਰੱਖ ਲੈ। ਤੂੰ ਫੜ ਕੇ ਬਹਿ ਜਾ।
ਯਾਰ।
ਮੈਨੂੰ ਲੋਕਾਂ ਨੇ ਕਹਿਣਾ ਇਹ ਬੀਬੀ ਖਰੇ ਕਿੱਥਣ ਚੱਲੀ। ਨਹੀਂ ਕਹਿੰਦੇ ਚਲੋ ਚਲੋ ਚੱਲ, ਮੈਂ ਇੱਕ ਪਾਸੇ ਚਲੋ ਚਲੋ।
ਆਹਾ,
ਇੰਨੀਆਂ ਦਾ ਕੀ ਬਣਨਾ? ਉਹ ਤੇ ਜਦੋਂ ਪੈਪ ਚੱਕ ਕੇ ਖੜਾ ਕਰ ਦੋ।
ਚੱਕੋ, ਆ ਲੋ ਚਾਬੀ ਫੜੋ ਦੀ।
ਮੈਂ ਚਲਾਵਾਂ?
ਹੋਰ ਤੁਸੀਂ ਚਲਾਉਣੀ ਆ। ਚਲੋ
ਆਹ ਆਹ ਹੱਥ
ਆਪਾਂ ਪਹੁੰਚ ਚੁੱਕੇ ਆ ਤੇ ਹੁਣ ਦਾਤ ਚੱਕੋ, ਜੇ ਇਹਨੇ ਲੈਣਾ ਲਵੋ, ਚੱਕੋ।
ਚੱਕ ਲਓ।
ਆ ਰੱਖੋ ਵਿੱਚ।
ਤੁਹਾਨੂੰ ਮੈਂ ਕਿਹਾ ਨਹੀਂ ਸੀ ਉਹ ਕੱਦ ਕੁੱਦ ਲੈ ਲੈਣੀ।
ਕਰਦ ਹੁਣ ਮੈਨੂੰ ਕਾਹਲੀ ਕਾਹਲੀ। ਅੰਬ ਦੇਖੋ ਇੱਥੇ ਵੀ ਕਿੰਨੇ ਲੱਗੇ ਹੋ ਆ। ਦਾਤ ਤਾਂ ਲੈ ਆਵੋ ਹੁਣ। ਹੁਣ ਮੈਂ ਚੱਕਾਂ, ਪਹਿਲਾਂ ਪੁੱਛੋ
ਕੀ ਉਹ ਉਹ ਵੱਡਾ ਜਿਹਾ ਇੱਕ ਆ ਆ।
ਕਿਹੜਾ ਆ। ਨਹੀਂ, ਉਹ ਪਰੇ ਜਿਹੜਾ
ਇੱਕ ਉਹ ਆ, ਇੱਕ ਆ ਆ। ਹਾਂ, ਤਾਂ ਲੋਕਾਂ ਨੇ ਛਿੱਲਿਆ ਆ।
ਆ ਕਿਹੜਾ?
ਆ ਤਾਂ ਇੱਕ ਆ ਆ।
ਅੱਛਾ, ਆਹ ਵਾਲਾ ਆ ਹਨਾ।
ਇੱਕ ਉਹ ਆ ਸਾਰੇ। ਤੇ ਅੰਬ ਤੋੜ ਲਓ ਪਹਿਲਾਂ।
ਪਹਿਲਾਂ ਅੰਬ ਤੋੜ ਲਈਏ।
ਦੀਦੀ, ਉਹ ਦੇਖ ਅੰਬ ਕਿੰਨਾ ਸੋਹਣਾ। ਆਹ ਤਾਂ ਕੁਛ ਨੀ, ਉਹ ਦੇਖ ਕਿੱਡਾ।
ਆਹੋ, ਉਹ ਪੱਕਣ ਤੇ ਆਏ ਹੋ ਆ ਅੰਬ।
ਸੰਧੂਰੀ ਅੰਬ ਹੋਣਾ ਉਹ। ਹਾਂ ਹਾਂ, ਸੰਧੂਰੀ ਹੁੰਦੇ ਲਾਲ।
ਦੋ ਹੀ ਜਣੀਆਂ ਇੱਕ ਦੂਜੇ ਨੂੰ ਦਾਤ ਫੜਾਈ ਜਾਂਦੀਆਂ।
ਲਓ ਜੀ, ਆਪਾਂ ਅੱਜ ਇਹਦਾ ਟਾਈਮ ਚੱਕਣਾ ਸੀ ਦਰਖਤ ਦਾ। ਕਿਹੜਾ ਦਰਖਤ ਹੈ ਦੀ ਇਹ?
ਆਹ
ਅਰਜਨ ਸੱਕ ਦਾ, ਹਨਾ? ਤਾਂ ਇਹਦੇ ਫਾਇਦੇ ਵੀ ਦੀਦੀ ਦੱਸੂਗੇ, ਦੀਦੀ ਡਾਕਟਰੀ ਕਰਦੇ ਆ ਤੇ ਦੀਦੀ ਨੇ ਹੀ ਦੱਸਣੇ ਇਹਦੇ ਫਾਇਦੇ।
ਫਾਇਦੇ ਬਹੁਤ ਆ ਨਾੜਾਂ ਬਲੋਕ, ਹਾਰਟ ਵਾਸਤੇ, ਕਈ ਬਿਮਾਰੀਆਂ ਨੂੰ ਦੂਰ ਕਰਦਾ।
ਹਾਰਟ ਵਾਸਤੇ ਵੀ ਵਧੀਆ, ਦਿਲ ਦੀਆਂ ਬਿਮਾਰੀਆਂ ਲਈ ਵੀ ਵਧੀਆ, ਸ਼ੂਗਰ ਲਈ ਵੀ ਵਧੀਆ,
ਹਾਂ, ਸ਼ੂਗਰ ਲਈ ਵਧੀਆ ਆ।
ਹਾਂ, ਸ਼ੂਗਰ
ਸ਼ੂਗਰ ਲਈ ਵੀ ਵਧੀਆ ਦੀ।
ਇਹ ਤਾਂ ਮੈਂ ਵੀ ਲੈ ਲੂੰਗੀ।
ਹੋਰ
ਆਹ ਕਿਸੇ ਨੇ ਵਿੱਚ ਕਿੱਲਾਂ ਵੀ ਠੋਕੀਆਂ, ਮੰਤਰ ਆਇਆ ਇਹ। ਆਹ ਹੂੰ
ਮੰਤਰਿਆ ਆ ਕਿੱਲਾ ਕਾਹਦੇ ਠੋਕੀਆਂ ਉਹਦੀ ਵਿੱਚ?
ਹੁਣ ਮੰਤਰ ਹੋ ਗਿਆ।
ਆ ਲਓ, ਚਲੋ ਮੈਨੂੰ ਹੁਣ ਤੋੜ ਕੇ ਦਵੋ,
ਮੈਂ ਆਪਣੇ ਲਈ ਤੋੜਦੀ।
ਮੈਂ ਲੈ ਕੇ ਜਾਣੇ ਮੰਮੀ ਲਈ। ਆ ਲਓ, ਭਾਵੇਂ ਸਾਨੂੰ ਗਾਲਾਂ ਹੀ ਪੈਣ ਇੱਥੇ
ਇਹ ਵੀ ਚੰਗੇ ਆ। ਰਿੰਕੀ ਦੇ ਭੈਣੇ ਉਧਰ ਉੱਤੇ ਚੜ ਗਈ ਦਰਖਤ।
ਦਰਖਤ ਦੇ। ਆਹ ਤਾਂ ਦਰਖਤ ਦੇ ਉੱਪਰ ਚੜ੍ਹ ਕੇ ਤੋੜੇ ਆ ਆਹ ਸੱਕ ਜੇ।
ਮੇਰਾ ਹੱਥ ਆ ਗਿਆ ਬੰਦ ਹੋਏ। ਆ ਲੈ, ਆ ਲੈ, ਆ ਫੜ, ਆ ਫੜ ਨੀ।
ਲਿਫਾਫਾ ਦੀ ਲੈ ਆਉਣਾ ਸੀਗਾ ਹਨਾ।
ਤੇ ਲੈ ਕੇ ਨਹੀਂ ਆਈ?
ਹਾਂ, ਔਰ ਰੁਮਾਲ ਜਿਹਾ ਆਇਆ, ਉਹ ਲਿਆਵਾਂ ਵਿੱਚੋਂ ਸਕੂਟਰੀ ਚੋਂ ਤੇ ਮੈਂ ਲੈ ਕੇ ਆਈ।
ਲੈ
ਇਹ ਵੀ ਦੀਦੀ ਬਹੁਤ ਵਧੀਆ, ਇਹਨੂੰ ਪਤਾ ਹੀ ਕਰੇ।
ਤਾਂ ਤੂੰ ਚਾਹ ਟ੍ਰੇਨ
ਇਹ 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 ਹੋ ਕਿੱਦਾਂ ਇਹਨੂੰ ਖਾਣਾ, ਕਿੱਦਾਂ ਕਿੱਦਾਂ ਪੀਣਾ, ਦੱਸੋ ਸਾਡੇ YouTube family ਨੂੰ ਦੱਸੋ।
ਇਹਨੂੰ ਸੁਕਾ ਕੇ ਨਾ ਪੀ ਲੈਣਾ, ਪੀਸ ਕੇ ਰੱਖ ਲੈਣਾ, ਫਿਰ ਚਮਚਾ ਕੁ ਗਰਮ ਉਹ ਚ ਪਾਣੀ ਚ ਭੇ ਦੇਣਾ ਰਾਤ ਨੂੰ, ਸਵੇਰੇ ਪੁਣ ਕੇ ਪੀ ਲੈਣਾ।
ਹਾਂਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਪਾਊਡਰ ਬਣਾ ਕੇ ਇਹਦਾ ਰੱਖਣਾ ਆ ਹਨਾ।
ਹੂੰ।
ਠੀਕ ਆ। ਤੇ ਉੱਦਾਂ ਉਬਾਲ ਕੇ ਵੀ ਇਹਨੂੰ ਪੀ ਸਕਦੇ?
ਉਬਾਲਣਾ ਕੱਲ੍ਹ ਭੇ ਕੇ ਰੱਖਣਾ।
ਭੇ ਕੇ ਰਾਤ ਨੂੰ ਰੱਖ ਦੇਣਾ, ਸਵੇਰ ਨੂੰ ਪੁਣ ਕੇ ਪੀ ਲਓ ਹਨਾ। ਤੇ ਹਾਰਟ ਦੀ ਬਿਮਾਰੀਆਂ ਤੇ ਸ਼ੂਗਰ ਦੀਆਂ, ਸ਼ੂਗਰ ਦੀ ਬਿਮਾਰੀ ਲਈ ਹਨਾ।
ਹਾਰਟ, ਸ਼ੂਗਰ, ਨਾੜਾਂ ਦੀ ਬਲੋਕੇਜ, ਕਈ ਬਿਮਾਰੀਆਂ ਨੂੰ ਦੂਰ ਕਰਦਾ।
ਅੱਛਾ, ਫਿਰ ਤਾਂ ਬਹੁਤ ਵਧੀਆ ਵੀ ਚਲੋ।
ਸਾਡੇ ਜਿੱਦਾਂ ਨਾ ਉਹਨੂੰ ਕੈਂਸਰ ਸੀ ਹੋ ਗਈ
ਹਾਂ,
ਮਾਮੀ ਸਾਡੀ ਦੀ ਕੁੜੀ ਨੂੰ, ਉਹਨੂੰ ਡਾਕਟਰਾਂ ਨੇ ਦੱਸਿਆ ਸੀ ਵੀ ਇਹ ਪੀ, ਇਹਦੇ ਨਾਲ ਹੌਲੀ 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 ਸੈਟਿੰਗ ਆ ਗਈ ਸੀ।
ਅੱਛਾ ਜੀ, ਅੱਛਾ ਜੀ,
ਕਹਿੰਦੀ ਤੂੰ ਗੱਡੀ ਦੇ ਕੋਲ ਵੱਲ ਨੂੰ ਜਾ, ਮੈਂ ਤੈਨੂੰ ਖਿੱਚਦੀ ਆ ਫੇਰ ਤੂੰ।
ਫਿਰ ਤਾਂ ਵਧੀਆ ਆ। ਅੱਛਾ, ਉਹਦੀ ਤਾਕੀ ਨਹੀਂ ਖੁੱਲੀ ਉਹ ਦੀਦੀ, ਤਾਕੀ ਨਹੀਂ ਖੁੱਲੀ, ਨਹੀਂ ਤਾਂ ਫੋਟੋ ਹੀ ਖਿਚਾ ਲੈਂਦੇ ਇੱਥੇ।
ਆਹੋ ਸੱਚ ਹਨਾ, ਬਹੁਤ ਸੋਹਣਾ ਗਾਣਾ ਪਿਆ ਲਾ ਲੈਣਾ ਸੀਗਾ।
ਹਾਂ, ਮੈਂ ਉੱਦਾਂ ਹੀ ਨਾਲ ਲੱਗ ਜਾਂਦੀ ਗੱਡੀ ਦੇ। ਇੱਦਾਂ ਦੀ ਸਾਡੇ ਨੂੰ ਫਿਕਰ ਪਈ ਓ ਆ ਵੀ ਟ੍ਰੇਨ ਤਾਂ ਸਾਰੀ ਬੰਦ ਆ, ਕਿੱਥੋਂ ਚੜ੍ਹਦੇ ਹੋਊਗੇ ਤੇ ਕਿੱਥੋਂ ਉਤਰਦੇ ਹੋਊਗੇ, ਵੀ ਜਿਹੜੀ ਮਾਲ ਗੱਡੀ ਆ ਇਹ। ਦੱਸਿਓ ਦੀਦੀ, ਤੁਹਾਨੂੰ ਪਤਾ?
ਮੈਨੂੰ ਨਹੀਂ ਪਤਾ ਇਸ ਬਾਰੇ।
ਹਾਂ, ਇੱਕ ਦੀਦੀ ਇਹ ਸੋਚ ਕੇ ਹੈਰਾਨ ਆ ਵੀ ਜਿਹੜੇ ਉਹ ਟ੍ਰੇਨ ਦੇ ਥੱਲੇ ਉਹ ਡਰਮ ਜੇ ਲੱਗੇ ਹੋ ਆ ਹਨਾ, ਵੀ ਉਹ ਕਿਸ ਚੀਜ਼ ਦੇ ਆ, ਕੋਲੇ ਦੇ ਕਿ ਪਾਣੀ ਦੇ? ਇਹ ਤਾਂ ਸਾਡੇ ਵੱਡੇ ਦੀਦੀ ਕਹਿੰਦੇ ਆ ਵੀ ਕੋਲੇ ਦੇ ਆ, ਦੂਜੇ ਦੀਦੀ ਕਹਿੰਦੇ ਪਾਣੀ ਵਾਲੇ। ਹੁਣ ਵੀ ਪਤਾ।
ਕੋਲਾ ਕੋਲਾ ਉਹਦੇ ਵਿੱਚ ਕੀ ਕਰਨਾ ਦੱਸੋ ਪਹਿਲਾਂ ਮੈਨੂੰ ਡਰਮ ਦੇ ਉਹਦੇ ਪੈਪਾਂ ਲੱਗੀਆਂ।
ਆਹੋ,
ਨਹੀਂ, ਮੈਂ ਕੋਲਾ ਨਹੀਂ ਕਹਿੰਦੀ, ਮੈਂ ਕਹਿੰਦੀ ਆ ਵੀ ਆਹ ਤੇਲ ਵਾਲੇ ਆ।
ਹਾਂ, ਤੇਲ ਵਾਲੇ
ਟ੍ਰੇਨ 'ਚ ਤੇਲ ਪੈਂਦਾ?
ਪਤਾ ਨਹੀਂ ਕੀ ਇਹ ਬਿਜਲੀ ਤੇ ਹੋ ਸਕਦੀ, ਤੇਲ ਤੇ ਵੀ ਤਾਂ ਹੋ ਹੀ ਸਕਦੀ।
ਆ ਲਓ ਵੀ,
ਤੇਲ ਤੇ ਹੋ ਸਕਦੀ ਆ।
ਆਹੋ,
ਸਾਨੂੰ ਅੱਜ ਤੱਕ ਇਹ ਵੀ ਪਤਾ ਵੀ ਟ੍ਰੇਨ ਚੱਲਦੀ ਕਿੱਦਾਂ ਆ।
ਕੋਲੇ ਵਾਲੀ ਵੀ ਹੁੰਦੀ ਆ।
ਨਹੀਂ, ਕੋਲੇ ਵਾਲੀ ਤਾਂ ਹੁੰਦੀ ਆ ਦੀ, ਉਹ ਤਾਂ ਮੈਂ ਫਿਲਮਾਂ 'ਚ ਦੇਖੀ ਆ।
ਪਰ ਉਹ ਪਾਣੀ ਵਾਲੇ ਆ ਦੀਦੀ।
ਆਹ ਦੇਖ।
ਲਓ ਵੀ ਦੱਸੋ ਵੀ ਸਾਰੇ ਜਾਣੇ
ਪਰ ਇਹਦੇ ਕੱਲੇ ਕੱਲੇ ਡੱਬੇ 'ਚ ਪਾਣੀ ਕਾਹਤੇ ਆ?
ਕੱਲੇ ਕੱਲੇ ਆਪਣੀਆਂ ਹੀ ਸੋਚ ਵਿਚਾਰਾ ਕਰੀ ਜਾਂਦੇ ਜਦੋਂ ਪੁੱਛੋ।
ਆਹੋ, ਵੀ ਇੱਕ ਸਾਰੇ ਡੱਬਿਆਂ ਦੇ ਵਿੱਚ ਲੱਗੀ ਹੋਆ ਉਹ।
ਹਾਂ,
ਬਸ ਦੇਖ ਲੈ।
ਕਿੰਨੇ ਕੁ ਹੋ ਗਏ
ਆਹ ਦੇਖ ਇੱਥੇ ਹੋਏ।
ਇਹ ਸੁੱਕ ਕੇ? ਕਿੰਨੇ ਕੁ ਹੋ ਜਾਣੇ? ਥੋੜੇ ਜਿਹੇ ਰਹਿ ਜਾਣੇ।
ਆਹ ਤਾਂ ਸੁੱਕੇ ਹੋਈ ਆ ਆਹ।
ਹਾਂ, ਬਸ ਕਰੋ, ਬਹੁਤ ਆ, ਫਿਰ ਦੇਖ ਲੈਨੇ ਆ ਫਰਕ ਵੀ ਪੈਂਦਾ ਕਿ ਨਹੀਂ।
ਇਹ ਦੋ ਕੁ ਮੈਂ ਦੋ ਕੁ ਮੈਨੂੰ ਲਾ ਦੇ। ਹਾਂ,
ਇੱਧਰ ਦੋ ਕੁ ਦੀ ਨੂੰ ਦੇ ਦੋ, ਦਾਤ ਵੀ ਲਿਆਂਦਾ ਇਹਨਾਂ ਦਾ।
ਆਹੋ, ਇੱਥੇ ਮੈਨੂੰ ਕੋਈ ਫੜ ਕੇ ਭਾਵੇਂ ਭਤੀੜ ਤੇ ਦਾ ਬੀਬੀ ਦਾਤ ਲੈ ਕੇ ਕਿੱਥੇ।
ਕਹਿਣਾ ਤੂੰ ਰੇਲਵੇ ਸਟੇਸ਼ਨ ਤੇ ਦਾਤ ਬੀਬੀ ਚੱਕੀ ਫਿਰਦੀ, ਵੋਟਾਂ ਦਾ ਟਾਈਮ ਆਹੋ।
ਉਧਰ ਵੋਟਾਂ ਦਾ ਟਾਈਮ ਆ। ਹਾਂ।
ਕਿਤੇ ਚੋਰੀ ਹੋਈ ਭਾਵੇਂ ਇੱਥੇ ਹੋਰ ਕਰ ਜਵੇ ਰੇਲਵੇ ਸਟੇਸ਼ਨ ਤੇ ਨਾਂ ਸਾਡਾ, ਕਹਿਣਾ ਆਹੀ ਬੀਬੀਆਂ ਆਈਆਂ ਸੀਗੀਆਂ।
ਤੁਹਾਨੂੰ ਇੱਕ ਗੱਲ ਪਤਾ?
ਨਾ ਫਿੰਗਰ ਪ੍ਰਿੰਟ ਇਹਦੇ ਹੀ ਆਉਣੇ ਆ ਦਾਤ ਤੇ।
ਆਹੋ।
ਮੈਂ ਕੀ ਕਹਿੰਦੀ ਆ, ਇੱਕ ਗੱਲ ਪਤਾ?
ਹਾਂਜੀ। ਕੀ?
ਜਿਹੜਾ ਕੰਮ ਕਰਨ ਦੇ ਆ,
ਹਾਂ, ਮਾੜਾ ਆ ਇਹ ਕੰਮ?
ਇਹਨੂੰ ਵੱਢਣਾ ਨਾ ਦਰਖਤ ਨੂੰ, ਬੰਦੇ ਦੇ ਕਤਲ ਬਰਾਬਰ ਆ।
ਹਾਂ ਹਾਂ, ਆਪਾਂ ਕਿਹੜਾ ਵੱਢਿਆ ਆ, ਆਪਾਂ ਛਿੱਲਿਆ ਆ।
ਅਸੀਂ ਕਿਹੜਾ ਵੱਢ ਦੇ, ਅਸੀਂ ਛਿੱਲ ਆ। ਮੈਨੂੰ ਦੇ ਤੂੰ ਇੰਨੇ ਕੁ ਹੁਣ ਇੰਨੇ ਕੁ ਹੋਰ ਲਿਆ ਦੇ।
ਕਹਿਣਾ ਤੂੰ ਉਹਦੇ ਜ਼ਖਮ ਕਰਨ ਦੇ।
ਇਹਦਾ ਵਿਚਾਰਾ ਫਾਇਦਾ ਕਰਦਾ ਆ, ਬਾਬਾ ਇਹਨੂੰ ਹੋਰ ਵਧਾਵੇ।
ਉਹ ਦੇਖੀ ਕਿਦਾਂ ਉੱਥੋਂ ਤੂੰ ਘਰੋਂ ਲੈ ਲਈ। ਘਰੋਂ ਐਵੇਂ ਲੈ ਲਈ, ਫੇਰ ਸਕੂਟਰੀ 'ਚ ਰੱਖ ਲੈਣੇ।
ਇਹ ਤਾਂ ਕੱਲ ਉਧਰੋਂ ਦੀਦੀ ਲੈ ਕੇ ਆਏ ਉਹ ਉੱਥੋਂ ਰਾਮਦਾਸ ਜਿਹੜੇ ਉੱਥੇ ਬਣਿਆ ਲੰਗਰ ਸੇਵਾ।
ਰਾਮਦਾਸ ਰਸੋਈ ਕੌਣ ਲੈ ਕੇ ਆਏ?
ਹਾਂਜੀ, ਉੱਥੋਂ ਦੀਦੀ ਇਹ ਇਕੱਲੇ ਹੀ ਚੱਲ ਗਏ, ਦੇਖ ਲਓ ਸਾਨੂੰ ਦੱਸਿਆ ਵੀ ਨਹੀਂ।
ਇਹ ਕੱਲੀ ਚਲ ਗਈ। ਇਹ ਹੁਣ ਇਹ ਥੋੜਾ ਪਿੱਛੇ ਜੇ ਨਹੀਂ ਹਟਦੀ ਹੈ।
ਹਾਂ, ਜਾਰੀ 'ਚ ਫਰਕ ਪਈ ਜਾਂਦਾ ਹੈ ਨਾ।
ਗੱਦਾਰੀ ਕਰਦੀ ਲੱਗਦੀ। ਹਾਂ ਹਮ।
ਆਹੋ, ਪਿੱਛੇ ਤੋਂ ਦੇਖ। ਟ੍ਰੇਨ ਆ ਗਈ, ਟ੍ਰੇਨ।
ਦੌੜ ਕੇ ਚੜਾ ਮੈਂ ਦੌੜ ਕੇ ਚੜਾ ਮੈਂ।
ਚਲੋ ਚਲੀਏ,
ਇਹ ਚਾਰ ਚੰਡ
ਚਲੋ ਚਲੋ, ਚੜ ਜਾਓ ਚੜ ਜਾਓ ਚੜ ਜਾਓ, ਦੌੜ ਕੇ ਦੌੜ ਕੇ ਦੀ ਮੁੜ ਕੇ ਹੋਰ ਨਾ ਦੀ ਉੱਤਰ ਹੀ ਨਾ ਹੋਵੇ। ਚੱਲ ਲੈਂਦੇ ਹੁਣ।
ਪੈਰ ਤਾਂ ਰੱਖ। ਇਹ ਹਜੇ ਤੁਰਨ ਨਹੀਂ ਲੱਗੀ। ਹਾਂ, ਚੱਲ ਹਾਂ, ਡੰਡਾ ਜਿਹਾ ਫੜ ਕੇ ਐਵੇਂ ਮੂੰਹ ਕਰਕੇ ਖੜੀ ਹੋ ਜਾ ਇੱਥੇ ਏਦਾਂ।
ਚੜ ਜਾਓ ਚੜ ਜਾਓ। ਆਹੋ, ਬਾਏ ਬਾਏ, ਚਲੋ ਬਾਏ।
ਹਾਂ,
ਮੁੜ ਕੇ ਜੇ ਤੁਰ ਪੈਂਦੀ ਉੱਤਰ ਨਹੀਂ ਹੋਣਾ ਹੈਗਾ।
ਨਾ, ਹੌਲੀ ਹੌਲੀ ਜਾਂਦੀ ਹੁੰਦੀ ਹੈ।
ਹਮ, ਬੰਦਾ ਮਾਰਨੇ ਵਾਲਾ ਦਾਤ ਚੱਕਿਆ ਹੈ ਜਿਹਨੇ ਜਿਹਨੇ ਦਾਤ ਲਕੋ ਲਿਆ।
ਅੱਧਾ ਬੰਦਾ ਮਾਰਨਾ ਤਾਂ ਸੌਖ ਨਹੀਂ। ਇਹ ਅੰਬ ਝਾੜ ਦੇ, ਹੋਰ ਝਾੜਨੇ।
ਹੁਣ ਅੰਬ- ਅੰਬਾਂ ਦੁਆਲੇ ਹੋ ਜਾਓ, ਚੜੋ ਦਰਖਤ ਤੇ। ਬਹੁਤ ਠੰਡੀ ਹਵਾ ਆਉਂਦੀ ਨਾ ਦੀ ਇੱਥੇ। ਚਲੋ ਬੋਲਦਾ ਜੇ ਅੰਬ ਲਾਓ ਤਾਂ ਬੋਲਦੇ ਆ।
ਤੁਸੀਂ ਆਏ ਹੋ ਅੰਬ ਲਾਉਣ ਹੁੰਦਾ?
ਅੰਬ ਲਾਉਣਾ ਹੈ ਤੁਸੀਂ? ਅੱਛਾ,
ਅੰਬ ਲਾਉਣ ਕੌਣ ਆਇਆ ਸੱਚ ਦੱਸੋ? ਆ ਹੁੰਦਾ ਉਹ ਆਇਆ ਸੀ ਅੰਬ ਲਾਉਣ।
ਤਾਂ ਹੀ ਭੱਜ ਗਿਆ ਉਹ।
ਫੇਰ ਵੀ ਪੁੱਤ ਖਾਣ ਵਾਲੀ ਚੀਜ਼ ਹੈ, ਤੋੜਨਾ ਨਹੀਂ ਤਾਂ ਕੀ ਆ।
ਆਹਾ, ਨਹੀਂ ਦੱਸੋ ਕਿਹੜਾ ਬੋਲਦਾ ਸੀ?
ਤੂੰ ਡੰਡਾ ਲੈ ਕੇ ਬੈਠਾ ਮਾਰ ਛੱਡ ਕੇ ਅੰਬ ਦੇ।
ਦਾਤ ਲਿਆਂਦਾ ਆ ਦੇਖੋ ਕਿਹੜਾ, ਦੇਖ ਲਾ ਦਾਤ ਹੈਗਾ ਸਾਡੇ ਕੋਈ, ਦੱਸਦੇ ਆ ਹੁਣੇ ਹੀ।
ਕਿਹੜਾ ਬੋਲਦਾ ਸੀ ਦੱਸੋ
ਕਿਹੜਾ?
ਹੈ?
ਬਲੈਕ ਵਾਲਾ ਤਾਂ ਕੋਈ ਹੈ। ਅੱਛਾ, ਉਹ
ਆ ਜਿਹੜਾ ਭਾਈ ਤੁਰਿਆ ਹੁੰਦਾ
ਬਲੈਕ ਟੋਪੀ ਵਾਲਾ।
ਟੋਪੀ ਵਾਲਾ, ਟੋਪੀ ਕਿੱਥੇ ਲਾਈ ਹੋਈ?
ਬਲੈਕ ਟੋਪੀ ਵਾਲਾ ਕਿਹੜਾ ਇੱਥੇ?
ਅੱਛਾ, ਆ ਜਿਹੜਾ।
ਅੱਛਾ, ਆਹ ਹੱਦ ਹੋ ਗਈ, ਇਹ ਬਾਹਰ ਨੂੰ ਦੇਖੀ ਜਾਂਦਾ, ਬਲੈਕ ਟੋਪੀ ਵਾਲਾ ਸਾਡੇ ਮੋਹਰੇ ਬੈਠਾ। ਐ ਵੀ ਕੁਛ ਨਹੀਂ ਆ। ਲੋਕਾਂ ਛਿੱਲਿਆ ਨਾਲੋਂ ਕਾਫੀ।
ਛਿੱਲ ਗਈ।
ਹਾਂ, ਇਹਨੂੰ ਹੁਣ ਸੁਕਾ ਨਹੀਂ, ਇਹਨੂੰ ਸੁਕਾਉਣਾ ਪੈਣਾ।
ਉਹ ਨਹੀਂ ਭੇਜਣੀ ਐਵੇਂ ਸਾਰਾ ਨਾ ਭੇਜਣੀ।
ਕਹਿੰਦੀ ਪਹਿਲਾਂ ਸੁਕਾ ਕੇ ਇਹਦਾ ਪਾਊਡਰ ਬਣਾ ਲਿਓ, ਫੇਰ ਇਹਨੂੰ ਪਾਣੀ 'ਚ ਭਿਆਇਆ ਕਰੋ, ਫੇਰ ਹੀ ਅਸਰ ਨਿਕਲਣਾ ਪਾਣੀ 'ਚ, ਉੱਦਾਂ ਕਿੱਥੋਂ ਅਸਰ ਨਿਕਲਣਾ ਫੇਰ।
ਤੇ ਆ ਏਦਾਂ ਦਾ ਲਿਆਉਣਾ ਸੀਗਾ।
ਜਿਹੜੇ ਸੁੱਕੇ ਜਿਹੜੇ ਸੁੱਕੇ ਉਹ ਪੀ ਲੈਂਦੇ ਆ, ਜਿਹੜੇ ਗਿੱਲੇ ਆ ਉਹ ਸੁਕਾ ਲੈਂਦੇ ਆ।
ਅੱਜ ਪੀਣੇ ਆ।
ਉਹ ਤਾਂ ਮਸ਼ੀਨ 'ਚ ਪੀ ਹੋ ਜਾਣੇ।
ਆ ਏਦਾਂ ਦੇ ਆ ਸਿੰਡੀ ਦੀ ਪਈ ਆ।
ਇਹ ਕੋਈ ਨਹੀਂ, ਹੋ ਜਾਣੇ, ਸੁੱਕ ਕੇ ਝੜ ਜਾਣੇ।
ਏਦਾਂ ਦਾ ਲਿਆਉਣੇ ਲਾ ਲਾ ਕੇ।
ਕਿੱਦਾਂ ਦਾ ਦਰਖਤ ਆ ਉਹ?
ਚੰਗਾ ਵੱਡਾ ਆ, ਜਿੱਦਾਂ ਹੁੰਦਾ ਹੀ ਆ।
ਇਹ ਆਹ ਤਾਂ ਨਹੀਂ ਅਰਜਨ ਆਇਆ ਬੂਟਾ ਜਿਹੜਾ ਅਸੀਂ ਵੱਢਿਆ।
ਲੈ,
ਕਿਹੜਾ ਵੱਡਿਆ?
ਹਾਂ, ਇੱਥੋਂ।
ਇਹ ਤਾਂ ਅੱਜ ਜਣੇ ਤੇ ਲਾਇਆ ਵਾ।
ਉਹ ਤਾਂ ਕਿੱਡਾ ਹੀ ਆ ਮੰਮੀ, ਦਰਖਤ ਹੀ ਆ ਇੱਕ ਹਿਸਾਬ ਦਾ, ਬੋਹੜ ਜੀ ਵਾਂਗੂ ਆ।
ਆ ਦੋ ਤਾਂ ਦਾ। ਹਾਂ।
ਉਹ ਬਹੁਤ ਵੱਡਾ ਆ, ਉਹ ਤਾਂ ਸਫੇਦਿਆਂ ਜਿਹੇ ਵਾਂਗੂ ਤਾਂ ਨੂੰ ਆ।
ਕੁਛ ਲੈਣਾ ਸੀ ਵੱਢਣ ਨੂੰ।
ਦਾਤ। ਇਹਨੂੰ ਸੁਕਾ ਕੇ ਤਾਂ ਫੇਰ ਪੀਣੇ ਆ, ਫੇਰ ਪਾਣੀ ਚ ਭੇ ਕੇ ਫੇਰ ਪੀਆ ਕਰੋ। ਜਿਹੜੇ ਸੁੱਕੇ ਉਹ ਕੱਢ ਲਓ ਸਾਈਡ ਤੇ।
ਚੱਲ ਪਹਿਲਾਂ ਗਾਂ ਚੋ ਲਿਆ ਛੇ ਫਿਰ ਤੇ ਆ ਕੇ ਕਰਦੇ।
ਚਲੋ। ਇਹ ਤੁਹਾਡੀਆਂ ਵਾਲ ਤੁਹਾਡੀਆਂ ਐਨਕਾਂ ਹੈ ਕਿੱਥੇ, ਤੁਹਾਨੂੰ ਪਤਾ ਨਹੀਂ? ਉਹ
ਉਹ ਨਹੀਂ ਯਾਰ, ਮੈਂ ਮਜ਼ਾਕ ਕਰਦਾ ਲੱਗਾ ਮੈਂ ਤਾਂ।
ਹੱਦ ਹੋ ਗਈ, ਤੁਹਾਨੂੰ ਆਪਣੀ ਐਨਕਾਂ ਦਾ ਨਹੀਂ ਪਤਾ।
ਉਹ ਨਹੀਂ ਹੈਗਾ ਪਤਾ, ਦੱਸ।
ਤੁਸੀਂ ਐਨਕਾਂ ਦਾ ਬਹਾਨਾ ਲਾਇਆ ਨਾ, ਤੁਸੀਂ ਦੱਸੋ। ਸਿੰਮੀ, ਮੇਰੇ ਵੱਲ ਕਰ।
ਉਹ ਇਹ ਕਿਹੜੀ ਗੱਲ ਦੱਸਣੀ ਯਾਰ, ਹੈ ਹੀ ਨਹੀਂ ਮੈਨੂੰ ਪਤਾ ਹੀ ਨਹੀਂ ਮੈਨੂੰ।
ਤੁਹਾਡੀਆਂ ਐਨਕਾਂ ਹੈ ਕਿੱਥੇ? ਕਿੱਥੇ ਤੁਹਾਡੀਆਂ ਐਨਕਾਂ?
ਨਹੀਂ ਪਤਾ ਮੈਨੂੰ, ਤਾਂ ਤਾਂ ਗਿਆ ਮੈਂ। ਸੱਚੀ ਨਹੀਂ ਪਤਾ ਯਾਰ।
ਹੱਦ ਹੋ ਗਈ, ਮੈਂ ਕਹਿੰਦੀ ਤੁਹਾਨੂੰ ਐਨਕਾਂ ਹੀ ਨਹੀਂ ਦਿਸੀਆਂ ਆਪਣੀਆਂ।
ਕਿੱਥੇ ਪਈਆਂ?
ਆ ਦੱਸੋ ਕਿੱਥੇ ਨੇ ਐਨਕ, ਕਿੱਥੇ ਪਈਆਂ ਸੀ ਪਾਪਾ ਦੀਆਂ ਐਨਕਾਂ?
ਰੋਜ਼ ਰੋਜ਼।
ਦੱਸੋ।
ਕਿੱਥੇ?
ਦੱਸਣਾ ਨਹੀਂ ਹਲੇ, ਆਪੇ ਪਾਪਾ ਦੇਖੂਗੇ ਵੀ ਐਨਕਾਂ ਦੱਸੋ।
ਉਹ ਮੈਂ ਤਾਂ ਅੱਡੇ ਤੱਕ ਦੇਖਿਆ ਯਾਰ, ਜਦੋਂ ਦਸ ਮਿੰਟ ਬੈਠਾ ਸੀ ਉਹਦੇ ਉੱਥੇ ਵੀ ਦੁਕਾਨ ਤੇ ਜਾਇਆ, ਉਹ ਕਹਿੰਦਾ ਨਹੀਂ ਇੱਥੇ ਨਹੀਂ।
ਯਾਰ, ਮੈਨੂੰ ਲੱਗਦਾ ਆਪਰੇਸ਼ਨ ਕਰਾਉਣਾ ਪੈਣਾ ਆ ਪੈਣਾ ਤੁਹਾਡੀਆਂ ਅੱਖਾਂ ਦਾ।
ਤੇ ਤਾਂ ਹੀ ਤਾਂ ਲਾਈਆਂ ਆ ਉਹ।
ਤੁਹਾਡੇ ਹੈ ਨਾ, ਤੁਹਾਡੇ ਸਾਹਮਣੇ ਵੀ ਚੀਜ਼ ਪਈ ਹੋਊਗੀ।
ਉਹ ਉੱਪਰ ਟੰਗੀ ਫਿਰਦੀ ਇੱਕ।
ਹੁਣ ਪਤਾ ਲੱਗਾ ਹਨਾ, ਘੰਟੇ ਬਾਅਦ ਹੁਣ ਪਤਾ ਲੱਗਾ।
ਉਹ ਮੈਂ ਕਿਹਾ ਉੱਥੇ
ਹੁਣ ਪਤਾ ਲੱਗਾ ਵੀ ਐਨਕਾਂ ਮੈਂ ਆ ਇੱਥੇ ਟੰਗੀਆਂ ਆ।
ਉਹ ਯਾਰ ਉੱਠੀ ਯਾਰ, ਮੈਨੂੰ ਕਿੱਥੇ ਦਾ ਘੁਮਾ ਲਿਆਂਦਾ, ਉਹ ਘੁੰਮ ਕੇ ਗਿਆ ਮੈਂ ਏਡੀ ਦੂਰ।
ਹੱਦ ਹੋ ਗਈ, ਤੁਹਾਨੂੰ ਸਾਹਮਣੇ ਮੈਂ ਕਦੋਂ ਦੀਆਂ ਕਹੀ ਜਾਂਦੀ ਵੀ ਤੁਹਾਡੀਆਂ ਐਨਕਾਂ ਕਿੱਥੇ ਕਿੱਥੇ, ਸਾਹਮਣੇ ਮੈਂ ਏਦਾਂ ਆ ਲਾਈਆਂ ਸੀ, ਮੈਂ ਕਿਹਾ ਇਹਨਾਂ ਨੂੰ ਦੇਖ ਕੇ ਤਾਂ ਪਤਾ ਲੱਗੂਗਾ ਹੀ।
ਮੈਂ ਉਹ ਲਾਈਟ ਜੇ ਪੈਂਦੀ ਉੱਪਰ ਵੀ ਮੈਂ ਕਿਹਾ ਚਮਕਦਾ ਕੁਛ, ਥੱਲੇ ਵੀ ਚਮਕਦਾ, ਪਤਾ ਕੀ ਚੱਕਰ।
ਐਨਕਾਂ ਹੀ ਨਹੀਂ ਦਿਸੀਆਂ ਤੁਹਾਨੂੰ, ਸਾਹਮਣੇ ਪਈਆਂ ਨਹੀਂ ਦੀਦੀਆਂ ਤਾਂ।
ਇਹ ਕਿੱਥੇ ਪਈਆਂ ਸੀ ਹੁਣ, ਕਿੱਥੇ ਪਈਆਂ ਸੀ?
ਇੱਥੇ ਪਾਪੇ ਦੇ ਬੈੱਡ ਤੇ।
ਉਹ ਬੜਾ ਰੱਖਦੇ ਕਰਕੇ ਮੈਂ ਉਹ ਦੁਕਾਨ ਤੇ ਦੇਖਿਆ, ਮੈਂ ਉੱਥੇ ਗਿਆ ਮੈਂ।
ਆਹ ਗਰੀਬ ਬੰਦੇ ਥੱਲੇ ਬੈਠੇ ਫੜੋ, ਤੁਹਾਨੂੰ ਐਨਕਾਂ ਨਹੀਂ ਦੀਦੀਆਂ ਗਰੀਬ ਲੋਕੋ।
ਮੈਂ ਕਿਹਾ ਲੈ ਹੁਣ ਫੇਰ ਪੈਸੇ ਖਰਚਣੇ ਪੈ ਗਏ ਮੈਂ।
ਓਹੋ, ਐਨਕਾਂ ਹੀ ਗਵਾਚ ਗਈਆਂ ਅੱਜ। ਸਾਹਮਣੇ ਪਈ ਚੀਜ਼ ਨਹੀਂ ਲੱਭਦੀ, ਸਾਹਮਣੇ ਚੀਜ਼ ਪਈ।
ਉਹ ਵੀ ਯਾਰ।
ਹੱਦ ਹੀ ਹੋ ਗਈ ਹੈ।